ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀ ਪੈਨਸ਼ਨ ਲੱਗੀ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਸਤ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਲਗਭਗ ਹੁਣ ਆਥਣ ਦਾ ਵੇਲਾ ਹੋ ਚੁੱਕਿਆ ਜੀ ਤੇ ਅੱਜ ਦਿਨ ਹੈ ਸੱਤ ਅਗਸਤ ਦਾ। ਅੱਜ ਹੁਣ ਸ਼ਾਮ ਤੱਕ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਹੈ ਜਾਂ ਕਿੱਥੇ ਪੈਨਸ਼ਨ ਨਹੀਂ ਆਈ ਹੈ, ਜਿੱਥੇ ਆਈ ਹੈ, ਇਹ ਸਾਰੀ ਅਪਡੇਟ ਤੁਹਾਨੂੰ ਦਿਆਂਗੇ। ਤਿੰਨ ਹਜ਼ਾਰ ਦਾ ਸਵਾਲ ਉੱਠ ਰਿਹਾ, ਇਹਦੇ ਬਾਰੇ ਵੀ ਤੁਹਾਨੂੰ ਸਪਸ਼ਟ ਕਰਾਂਗੇ। ਸੋ ਇਸ ਲਈ ਜੇਕਰ ਆਪਾਂ ਅਪਡੇਟ ਦੇਖਦੇ ਹਾਂ ਜੀ, ਅੱਜ ਜਿਵੇਂ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਸੱਤ ਅਗਸਤ ਦਾ ਦਿਨ ਹੈ ਅਤੇ ਹੁਣ ਟਾਈਮ ਲਗਭਗ ਸਵਾ ਕੁ ਛੇ ਵੱਜ ਰਹੇ ਆ। ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਇਲਾਵਾ ਅੱਜ ਦੀ ਤਰੀਕ ਵਿੱਚ ਹੁਣ ਛੇ ਵਜੇ ਤੱਕ ਹੋਰ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਨਹੀਂ ਹੈ। ਨਵੇਂ ਜ਼ਿਲ੍ਹੇ ਮਤਲਬ ਕਿ ਜਿਵੇਂ ਲੁਧਿਆਣਾ ਜ਼ਿਲ੍ਹਾ ਰਹਿੰਦਾ, ਪਟਿਆਲਾ ਰਹਿੰਦਾ, ਮੋਹਾਲੀ ਰਹਿੰਦਾ, ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸੰਗਰੂਰ ਰਹਿੰਦਾ ਜੀ, ਬਰਨ ਇੱਧਰ ਆਪਣੇ ਕੁਛ ਇੱਕ ਅੱਧਾ ਜ਼ਿਲ੍ਹਾ ਹੋਰ ਰਹਿੰਦਾ ਅਜੇ ਜਿੱਥੇ ਪੈਨਸ਼ਨ ਜਾਰੀ ਨਹੀਂ ਹੋਈ ਆ। ਅਤੇ ਅੱਜ ਦੇ ਦਿਨ ਵਿੱਚ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਇਲਾਵਾ ਹੋਰ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਨਹੀਂ ਹੈ। ਇਸ ਤੋਂ ਇਲਾਵਾ ਤਿੰਨ ਹਜ਼ਾਰ ਪੈਨਸ਼ਨ ਦੀ ਜਿਹੜੀ ਅਪਡੇਟ ਚੱਲਦੀ ਹੋਈ ਹੈ ਕਿ ਤਿੰਨ ਹਜ਼ਾਰ ਆ ਰਹੀ ਹੈ, ਇੱਥੇ ਕਲੀਅਰ ਕਰਾਂਗੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਹੈ ਜਿਹੜੀ ਉਹ ਤਿੰਨ ਹਜ਼ਾਰ ਰੁਪਈਆ ਆਈ ਆ। ਤਿੰਨ ਹਜ਼ਾਰ ਆਉਣ ਪਿੱਛੇ ਕਾਰਨ ਹੈ ਕਿਉਂਕਿ ਉੱਥੇ ਜੁਲਾਈ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਰੁਕੀ ਹੋਈ ਸੀ। ਜੁਲਾਈ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਤਿੰਨ ਚਾਰ ਅਗਸਤ ਨੂੰ ਉੱਥੇ ਜਾਰੀ ਕੀਤੀ ਗਈ ਅਤੇ ਉਹਦੇ ਨਾਲ ਹੀ ਪੰਦਰਾਂ ਸੌ ਰੁਪਈਆ ਅਗਸਤ ਮਹੀਨੇ ਦੀ ਪੈਨਸ਼ਨ ਵੀ ਜਿਹੜੀ ਨਾਲ ਦੀ ਨਾਲ ਪਾਈ ਗਈ, ਜਿਹਦੇ ਨਾਲ ਉੱਥੇ ਤਿੰਨ ਹਜ਼ਾਰ ਰੁਪਈਆ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਆਏ ਨੇ। ਕੁੱਲ ਮਿਲਾ ਕੇ ਪੰਦਰਾਂ ਸੌ ਰੁਪਈਆ ਪੈਨਸ਼ਨ ਹੀ ਆ ਰਹੀ ਹੈ। ਉੱਥੇ ਦੋ ਮਹੀਨਿਆਂ ਦੀ ਇਕੱਠੀ ਪੈਨਸ਼ਨ ਆਈ ਹੈ ਕਿਉਂਕਿ ਜੁਲਾਈ ਮਹੀਨੇ ਦੀ ਪੈਨਸ਼ਨ ਉੱਥੇ ਜਾਰੀ ਨਹੀਂ ਹੋਈ ਸੀ। ਸੋ ਇਹ ਵੱਡਾ ਕਾਰਨ ਹੈ ਜੀ ਉੱਥੇ ਤਿੰਨ ਹਜ਼ਾਰ ਪੈਨਸ਼ਨ ਆਉਣ ਦਾ। ਇਸ ਤੋਂ ਇਲਾਵਾ ਜਿਵੇਂ ਕਿ ਹੁਣ ਤੱਕ ਸਾਨੂੰ ਕੋਈ ਸੂਚਨਾ, ਕੋਈ ਅਪਡੇਟ ਨਹੀਂ ਹੈ ਅਤੇ ਲੁਧਿਆਣੇ ਜ਼ਿਲ੍ਹੇ ਤੋਂ, ਪਟਿਆਲੇ ਜ਼ਿਲ੍ਹੇ ਤੋਂ, ਹੁਸ਼ਿਆਰਪੁਰ ਤੋਂ, ਪਠਾਨਕੋਟ ਤੋਂ, ਗੁਰਦਾਸਪੁਰ ਤੋਂ, ਇਹਨਾਂ ਜ਼ਿਲ੍ਹਿਆਂ ਸਾਨੂੰ ਕਾਫੀ ਮੈਸੇਜ ਆ ਰਹੇ ਨੇ। ਇੱਥੇ ਦੱਸ ਦਈਏ ਕਿ ਇੱਥੇ ਹਾਲੇ ਪੈਨਸ਼ਨ ਜਾਰੀ ਨਹੀਂ ਹੋਈ ਹੈ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਜਿਵੇਂ ਸਾਨੂੰ ਅਪਡੇਟਸ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਇਹ ਲਾਈਵ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, ਵੈਸੇ ਅਸੀਂ ਲਿਖਤੀ ਪੋਸਟ ਵੀ ਪਾ ਸਕਦੇ ਸੀ, ਪਰ ਲਾਈਵ ਆ ਕੇ ਤੁਹਾਨੂੰ ਦੱਸਿਆ ਜਾ ਰਿਹਾ ਕਿ ਅੱਜ ਹੁਣ ਤੱਕ ਫਿਲਹਾਲ ਅਪਡੇਟ ਨਹੀਂ ਆ ਪੈਨਸ਼ਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋਣ ਦੀ। ਉਮੀਦ ਹੈਗੀ ਆ ਕੱਲ੍ਹ ਪੈਨਸ਼ਨ ਜਾਰੀ ਹੋ ਸਕਦੀ ਆ। ਉਸ ਤੋਂ ਬਾਅਦ ਵੀਕਐਂਡ ਆ ਰਿਹਾ, ਸ਼ਨੀਵਾਰ ਐਤਵਾਰ ਛੁੱਟੀ ਹੈ ਅਤੇ ਕੱਲ੍ਹ ਦੀ ਤਰੀਕ ਦੇ ਵਿੱਚ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਆ ਸਕਦੀ ਹੈ। ਬਾਕੀ ਸਵੇਰੇ ਤੁਹਾਨੂੰ ਫਿਰ ਤੋਂ ਇੱਕ ਵਾਰ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।